ਜਦੋਂ ਸ਼ਹੀਦ ਭਾਈ ਹਰਜਿੰਦਰ ਸਿੰਘ ਜਿੰਦਾ ਬਾਰੇ DSP ਨੇ ਮਾੜਾ ਚੰਗਾ ਬੋਲਿਆ ਤਾਂ ਘੌਨ ਮੋਨ ਰਵੀ ਨੇ ਉਸ DSP ਨੂੰ ਬਹੁਤ ਜ਼ਿਆਦਾ ਸੁਣਾਈਆਂ ਅਤੇ ਭਾਈ ਹਰਜਿੰਦਰ ਸਿੰਘ ਜਿੰਦਾ ਬਾਰੇ ਨਾ ਕੁਝ ਕਹਿਣ ਲਈ ਕਿਹਾ। ਇਸ ਬਦਲੇ ਰਵੀ ਨੂੰ ਬਹੁਤ ਜ਼ਿਆਦਾ ਕੁੱਟਮਾਰ ਪਈ। ਇਹ ਰਵੀ ਕੌਣ ਹੈ? ਭਾਈ ਦਲਜੀਤ ਸਿੰਘ ਬਿੱਟੂ ਆਪਣੀ ਖਾੜਕੂ ਸੰਘਰਸ਼ ਦੀ ਸਾਖੀ ਵਿੱਚ ਲਿਖੀ ਹੋਈ ਕਿਤਾਬ 'ਚ ਇਸ ਦਾ ਜ਼ਿਕਰ ਕਰਦੇ ਹੈ, ਅਣਗੌਲੇ ਸਿਦਕੀ ਅਤੇ ਯੋਧੇ, ਜਿਸ 'ਚ ਭਾਈ ਸਾਹਿਬ ਦੱਸਦੇ ਹੈ ਕਿ ਮੈਂ ਕੁਝ ਚੋਣਵੇਂ ਸਿੰਘਾਂ ਦਾ ਜ਼ਿਕਰ ਕਰਨਾ ਚਾਹੁੰਦਾ ਹਾਂ, ਜਿਹੜਿਆਂ ਦਾ ਨਾਂ ਕੁਝ ਲੋਕਾਂ ਨੂੰ ਪਤਾ ਹੈ, ਉਹਨਾਂ ਦੇ ਕੰਮਾਂ ਅਤੇ ਰੂਹਾਂ ਦਾ ਬਹੁਤ ਪਤਾ ਨਹੀਂ। ਆਓ ਗੱਲਬਾਤ ਕਰਦੇ ਹਾਂ ਦਿੱਲੀ ਵਾਲਾ ਰਵੀ। ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਜ਼ਰੂਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ ਇਸ ਜਾਣਕਾਰੀ ਨੂੰ ਇਕੱਠਿਆਂ ਕਰਦਿਆਂ ਤੁਹਾਡੇ ਤੱਕ ਪਹੁੰਚਾਉਣ ਲਈ। ਸੋ ਸੰਗਤ ਦੇ ਸਹਿਯੋਗ ਨਾਲ ਹੀ ਅਸੀਂ ਇਹ ਉਪਰਾਲਾ ਕਰਦੇ ਹਾਂ। ਸੋ ਆਓ ਵੀਡੀਓ ਸ਼ੁਰੂ ਕਰਦੇ ਹਾਂ। ਚਰਨਜੀਤ ਸਿੰਘ ਤਲਵੰਡੀ ਦੀ ਰਿਸ਼ਤੇਦਾਰੀ ਵਿੱਚੋਂ ਇੱਕ ਪਰਿਵਾਰ ਦਿੱਲੀ ਵਿੱਚ ਰਹਿੰਦਾ ਸੀ। ਸੰਨ 1984 ਤੋਂ ਬਾਅਦ ਫੈਡਰੇਸ਼ਨ, ਟਕਸਾਲ ਤੇ ਖਾੜਕੂ ਜਥੇਬੰਦੀਆਂ ਨਾਲ ਸੰਬੰਧਿਤ ਬਹੁਤ ਸਾਰੇ ਸਿੰਘ ਇਹਨਾਂ ਦੇ ਘਰ ਆਉਂਦੇ ਰਹੇ। ਫਿਰ ਇਹਨਾਂ ਬਾਰੇ ਪੁਲਿਸ ਨੂੰ ਪਤਾ ਲੱਗ ਗਿਆ ਅਤੇ ਇਹ ਪਰਿਵਾਰ ਨੂੰ ਦਿੱਲੀ ਤੋਂ ਸਭ ਕੁਝ ਛੱਡ ਕੇ ਪੰਜਾਬ ਆਉਣਾ ਪਿਆ। ਇਹਨਾਂ ਦੇ ਬਜ਼ੁਰਗ, ਜੋ ਸਰਕਾਰੀ ਮੁਲਾਜ਼ਮ ਵਜੋਂ ਸੇਵਾ ਮੁਕਤ ਸਨ, ਉਹ ਪੁਲਿਸ ਦੇ ਤਸ਼ੱਦਦ ਕਾਰਨ ਅਤੇ ਘਰੋਂ ਬੇਘਰ ਹੋਣ ਕਰਕੇ ਦਿਮਾਗੀ ਤੌਰ ਉੱਤੇ ਪਰੇਸ਼ਾਨ ਹੋ ਗਏ। ਇਸ ਤਰ੍ਹਾਂ ਹੀ ਉਹ ਕਿਤੇ ਚਲੇ ਗਏ ਅਤੇ ਫਿਰ ਮੁੜ ਕੇ ਘਰ ਨਾ ਆਏ। ਇਹ ਸਮੇਂ ਦੌਰਾਨ ਮਾਤਾ ਜੀ ਵੀ ਦੁੱਖ ਤੇ ਬਿਮਾਰੀ ਦੀ ਹਾਲਤ ਵਿੱਚ ਚੱਲ ਵਸੇ। ਇਹਨਾਂ ਦੇ ਵੱਡੇ ਬੇਟੇ ਦਾ ਕੁਝ ਵੀ ਪਤਾ ਨਾ ਲੱਗਾ ਕਿ ਉਹਦੇ ਨਾਲ ਕੀ ਵਾਪਰਿਆ। ਰਵੀ ਸਭ ਤੋਂ ਛੋਟਾ ਸੀ, ਜੋ ਦਿੱਲੀ ਦੇ ਵਾਤਾਵਰਨ ਦੀ ਤਰ੍ਹਾਂ ਸਫਾ ਚੱਟ ਸੀ ਅਤੇ ਨਸ਼ਾ ਪੱਤਾ ਵੀ ਕਰ ਲੈਂਦਾ ਸੀ। ਉਸ ਦਾ ਇੱਕ ਹਿੰਦੂ ਕੁੜੀ ਨਾਲ ਪ੍ਰੇਮ ਸੀ ਅਤੇ ਉਹ ਆਪਸ ਵਿੱਚ ਵਿਆਹ ਕਰਨਾ ਚਾਹੁੰਦੇ ਸੀ। ਲੁਧਿਆਣਾ ਬੈਂਕ ਮਾਂਜੇ ਦੀ ਤਫਤੀਸ਼ ਦੌਰਾਨ CBI ਨੇ ਰਵੀ ਨੂੰ ਲੁਧਿਆਣਾ ਦੀ ਇੱਕ ਠਾਹਰ ਤੋਂ ਫੜ ਲਿਆ ਅਤੇ ਫਿਰ ਉਸ ਦੇ ਦੁੱਖਾਂ ਦੀ ਦਾਸਤਾਨ ਸ਼ੁਰੂ ਹੋਈ। ਏਜੰਸੀਆਂ ਨੂੰ ਇਹ ਪਤਾ ਸੀ ਕਿ ਉਹ ਬਹੁਤ ਸਾਰੇ ਸਿੰਘਾਂ ਨੂੰ ਪਛਾਣਦਾ ਹੈ। ਇਸ ਕਰਕੇ IB ਤੇ CBI ਨੇ ਨੂੰ ਸਾਰੇ ਦੇਸ਼ ਦੇ ਕਈ ਸੂਬਿਆਂ ਵਿੱਚ ਘੁਮਾਈ ਫਿਰਦਾ ਰਿਹਾ। ਡਾਕੇ ਵਾਲੇ ਮੁਕੱਦਮੇ ਵਿੱਚ CBI ਕੋਲ ਰਹੇ ਇੱਕ ਹੋਰ ਸਿੰਘ ਨੇ ਵੀ ਦੱਸਿਆ ਕਿ ਮਹਿਕਮੇ ਵਾਲੇ ਸੋਚਦੇ ਸਨ ਕਿ ਰਵੀ ਉਹਨਾਂ ਦੀ ਮਦਦ ਕਰ ਰਿਹਾ ਹੈ, ਜਿਸ ਕਰਕੇ ਉਹਨਾਂ ਨੂੰ ਵਧੀਆ ਸ਼ਰਾਬ, ਸਿਗਰਟਾਂ ਅਤੇ ਖਾਣ ਪੀਣ ਨੂੰ ਦਿੰਦੇ ਸਨ। ਉਹਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰਦੇ ਸਨ ਤਾਂ ਕਿ ਕੁਝ ਵੀ ਦੱਸ ਦੇਵੇ।
ਉਦੋਂ ਉਹ ਹੈਰਾਨ ਹੋ ਗਏ ਜਦੋਂ ਇੱਕ DSP ਨੇ ਜਿੰਦੇ ਦੇ ਕਿਰਦਾਰ ਬਾਰੇ ਕੁਝ ਬੁਰਾ ਕਿਹਾ ਤਾਂ ਰਵੀ ਉਹਦੇ ਨਾਲ ਲੜ ਪਿਆ ਅਤੇ ਉਹਨੂੰ ਬੁਰਾ ਭਲਾ ਕਿਹਾ। ਇਸ ਗੱਲ ਬਦਲੇ ਰਵੀ ਨੂੰ ਬਹੁਤ ਕੁੱਟ ਪਈ। 1.5 ਸਾਲ ਦੇ ਸਮੇਂ ਦੌਰਾਨ ਅਜਿਹਾ ਉਸ ਨਾਲ ਕਈ ਵਾਰ ਵਾਪਰਿਆ ਜਦੋਂ ਉਹ ਨਸ਼ੇ ਦੇ ਆਦੀ ਅਤੇ ਕੈਦੀ ਹੋਣ ਦੇ ਬਾਵਜੂਦ ਵੀ ਉਹਨਾਂ ਨਾਲ ਲੜਿਆ ਅਤੇ ਕੁੱਟ ਖਾਧੀ, ਪਰ ਝੁਕਿਆ ਨਹੀਂ। ਉਹ ਸੰਘਰਸ਼ ਦੀ ਮੋਹਰੀ ਕਤਾਰ ਦੇ ਬੰਦਿਆਂ ਨੂੰ ਵੀ ਜਾਣਦਾ ਸੀ ਅਤੇ ਕਈ ਠਾਰਾਂ ਵੀ ਉਸ ਨੂੰ ਪਤਾ ਸੀ। ਨਸ਼ਾ ਉਹਦੀ ਕਮਜ਼ੋਰੀ ਸੀ, ਜਿਸ ਕਰਕੇ ਉਹ IB ਵਾਲਿਆਂ ਦੀ ਗੱਲ ਮੰਨ ਗਿਆ ਕਿ ਤੂੰ ਸਾਨੂੰ ਬੰਦੇ ਫੜਾ ਦੇ, ਅਸੀਂ ਤੇਰੀ ਸਾਂਭ ਸੰਭਾਲ ਕਰਾਂਗੇ। ਉਹ ਆਪਣੀ ਸਾਂਭ ਸੰਭਾਲ ਤਾਂ ਕਰਵਾਉਂਦਾ ਰਿਹਾ, ਪਰ ਉਹਨੇ ਪੱਲੇ ਕੁਝ ਨਹੀਂ ਪਾਇਆ। ਪਰਮਾਤਮਾ ਨੇ ਉਹਨੂੰ ਕਿੰਨਾ ਸਿਦਕ ਬਖਸ਼ਿਆ ਸੀ ਕਿ ਲਾਲ ਕਿਲ੍ਹੇ ਦੀ ਨਰਕੀ ਜੇਲ੍ਹ ਵਿੱਚ ਵੀ ਉਹਨੇ ਆਪਣਾ ਈਮਾਨ ਬਚਾ ਕੇ ਰੱਖਿਆ। ਉਹ ਚੰਗੀ ਤਰ੍ਹਾਂ ਪਾਠ ਕਰਨਾ ਵੀ ਨਹੀਂ ਜਾਣਦਾ ਸੀ, ਪਰ ਉਹਦੇ ਸਿਦਕ ਦੀ ਗਵਾਹੀ ਹਕੂਮਤ ਦੇ ਕਈ ਕਰਿੰਦਿਆਂ ਨੇ ਵੀ ਭਰੀ ਹੈ। ਜਿਸ ਬੰਦੇ ਦੀ ਦੁਨੀਆ ਸਾਡੇ ਕਰਕੇ ਬਰਬਾਦ ਹੋਈ, ਪਰਿਵਾਰ ਦੇ ਕਈ ਜੀਅ ਮਰ ਗਏ, ਉਸ ਨੂੰ ਸਾਡੇ ਕੋਲ ਵੀ ਕੋਈ ਮਦਦ ਨਹੀਂ ਸੀ। ਹਕੂਮਤ ਦੇ ਕਹਿੰਦੇ ਕੁਹਾਂਦੇ ਮਹਿਕਮਿਆਂ ਦੇ ਕੈਦ ਵਿੱਚ ਰਹਿ ਕੇ ਉਹਨੇ ਆਪਣਾ ਈਮਾਨ ਉੱਤੇ ਖੜ੍ਹਾ ਰਿਹਾ। ਉਹ ਕਿਸ ਤਰ੍ਹਾਂ ਪੰਥ ਖਾਤਰ ਅਤੇ ਸਾਡੀ ਖਾਤਰ ਆਪਣੀ ਅਣਖ ਪੁਗਾ ਗਿਆ। ਮੈਨੂੰ ਇਹ ਸਭ ਜਾਣ ਕੇ ਆਪਣੇ ਉੱਤੇ ਸ਼ਰਮਿੰਦਗੀ ਮਹਿਸੂਸ ਹੋਈ ਕਿ ਜਦੋਂ ਅਸੀਂ ਉਹਦੇ 'ਤੇ ਵਿਸ਼ਵਾਸ ਨਹੀਂ ਸੀ ਕਰਦੇ। ਇਹੋ ਜਿਹੇ ਸਿੰਘ ਸਦਾ ਹੀ ਸਾਡੀ ਅਰਦਾਸ ਵਿੱਚ ਸ਼ਾਮਲ ਹੁੰਦੇ ਹਨ ਕਿ ਗੁਰੂ ਸਾਹਿਬ ਇਹਨਾਂ ਨੂੰ ਆਪਣੇ ਚਰਨਾਂ ਵਿੱਚ ਰੱਖੇ। ਆਖਰਕਾਰ IB ਨੂੰ ਲੱਗਿਆ ਹੋਵੇਗਾ ਕਿ ਇਹ ਸਾਨੂੰ ਚਾਰੀ ਜਾ ਰਿਹਾ ਹੈ ਤੇ ਉਹਨਾਂ ਨੇ ਉਹਨੂੰ ਖਤਮ ਕਰ ਦਿੱਤਾ ਹੋਊ, ਜਾਂ ਫਿਰ ਉਹ IB ਦੇ ਕੈਦਖਾਨੇ ਵਿੱਚ ਬਿਮਾਰ ਹੋ ਕੇ ਹੋਰਨਾਂ ਜੁਝਾਰੂਆਂ ਕੈਦੀਆਂ ਵਾਂਗ ਪੂਰਾ ਹੋ ਗਿਆ ਹੋਵੇਗਾ। ਉਹਦੀ ਮੌਤ ਦਾ ਰੂਪ ਕੋਈ ਵੀ ਹੋਵੇ, ਪਰ ਉਹ ਸੂਰਮਿਆਂ ਵਾਲੀ ਮੌਤ ਮਰਿਆ। ਇਹ ਸੀ ਦਿੱਲੀ ਦੇ ਰਵੀ ਦੀ ਕਹਾਣੀ, ਜੋ ਘੌਨ ਮੌਨ ਅਤੇ ਨਸ਼ੇ ਦੇ ਆਦੀ ਹੋਣ ਦੇ ਬਾਵਜੂਦ ਵੀ ਸੰਘਰਸ਼ੀ ਸਿੰਘਾਂ ਦੇ ਸਾਥ ਦਿੱਤੇ ਅਤੇ ਸੰਘਰਸ਼ੀ ਯੋਧਿਆਂ ਬਾਰੇ ਕੁਛ ਨਾ ਦੱਸਿਆ। ਇਹ ਅਣਗੌਲੇ ਅਤੇ ਸਿਦਕੀ ਯੋਧੇ।